ਅਸੀਂ ਅੱਜ ਸਫਾਈਆਂ ਆਪ ਕਿਉਂਕਿ ਸਾਡਾ ਬਲੌਗ ਪੈਂਦਾ ਆ ਰੋਜ਼ 12 ਵਜੇ।
ਤੇ ਚਲੋ।
ਅੱਜ ਬੱਚਿਆਂ ਨੂੰ ਹੈਗੀ ਹੋਲੇ ਮਹੱਲੇ ਦੀ ਛੁੱਟੀ। ਅਸੀਂ ਅੱਜ ਬਣਾਵਾਂਗੇ ਡੋਸਾ ਜੀ। ਇਹ ਸਾਡੇ ਬਲੌਗਾਂ 'ਚ ਕਦੀ ਨਹੀਂ ਆਉਂਦੇ ਹੈਗੇ, ਅਸੀਂ ਕਿਹਾ ਇਹਨਾਂ ਨੂੰ ਵੀ ਬਲੌਗ 'ਚ ਲੈ ਲਈਏ।
ਖਾ ਕੇ ਬਿਮਾਰ ਹੋ ਗਈ ਸੀ, ਉਸ ਤੋਂ ਬਾਅਦ ਮਨ ਹੀ ਨਹੀਂ ਕਰਦਾ।
ਪਹਿਲਾਂ ਪਾਵਾਂਗੇ
ਮਿਰਚਾਂ।
ਮੈਂ ਕਿਹਾ ਘੱਟੋ ਘੱਟ 1 ਕਿਲੋਮੀਟਰ, 1 ਕਿਲੋਮੀਟਰ ਨਾਲ ਬੈਗ ਫੜਾ ਦੇ।
ਅਰੇ ਪੱਲੂ, ਮੇਰਾ ਪੱਲੂ ਛੋੜ ਦੇ। ਜਾਣ ਕੇ ਨਹੀਂ ਮਾਰੀ ਮੈਂ।
ਮੈਂ ਆਹ ਨਹੀਂ ਕੱਟਣੀ ਡੁੰਡੀ।
ਡੁੰਡੀ ਨਹੀਂ ਕੱਟਣੀ, ਹਾਂਜੀ। ਉਹ ਹਟ ਜਾ ਤੂੰ, ਕਿੱਥੋਂ ਪਿੱਛੋਂ ਦੀ ਚੁੰਡੀਆਂ ਵੱਢੀ ਜਾਨੀ ਆ ਕੇ। ਯਾਰ ਨਾਲ ਪਾਣੀ ਇੱਕ ਹਰੀ ਮਿਰਚ। ਆਹ ਅੰਦਰ ਦੇਖੋ ਕਿੱਦਾਂ ਰੌਲਾ ਪਾਇਆ ਇਹਨਾਂ ਨੇ, ਕਿੱਦਾਂ ਹਾ ਹਾ ਹਾ, ਕੀ ਹੋਣ ਡਿਆ ਇਹ?
ਡਰ ਕੇ ਛੱਡ ਕੇ ਦਾਦੀ ਨਹੀਂ ਆਈ।
ਲੈ ਲਾ, ਇੱਕ ਚਮਚਾ ਹੋਰ ਲੈ ਲਾ। ਓਏ ਆ ਗਈ। ਏ ਛੱਡ, ਤੂੰ ਸਾਰਾ ਖਾ ਲਈ।
ਇੱਕ ਚਮਚਾ ਲੈ
ਤੂੰ ਸਾਰਾ ਹੀ ਚੱਕ ਕੇ ਲੈ ਚੱਲੀ। ਆਪਣੇ ਬਲੌਗ ਦਾ ਇੱਥੇ ਅਸੀਂ ਐਂਡ। ਜੀ ਲਓ ਜੀ, ਟਾਈਮ ਹੋ ਗਿਆ 11। ਅੱਜ ਹੋ ਗਏ ਥੋੜੇ ਜਿਹੇ ਅਸੀਂ ਲੇਟ, ਕਿਉਂਕਿ ਅੱਜ ਸਾਡੀ ਆਂਟੀ ਨਹੀਂ ਆਈ ਕੰਮ ਵਾਲੀ।
ਅਸੀਂ ਅੱਜ ਸਫਾਈਆਂ ਆਪ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ HP Nandra vlog 'ਚ।
ਤੇ ਚਲੋ ਪਹਿਲਾਂ ਬਲੌਗ ਸ਼ੁਰੂ।
ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਹਿਲਾਂ ਤਾਂ ਪਲਕ ਨੂੰ ਸਕੂਲੇ ਭੇਜ ਕੇ ਸਾਰੀਆਂ ਸਫਾਈਆਂ ਕੀਤੀਆਂ।
ਹਾਂ।
ਕੱਪੜੇ ਧੋਤੇ, ਨਹਾ ਲਏ, ਸਾਰਾ ਕੁਝ ਕਰ ਲਿਆ, ਮੰਮੀ ਨੇ ਰੋਟੀ ਬਣਾਤੀ।
ਹਾਂ।
ਸਾਰਾ ਸਾਡਾ ਕੰਮ ਕੰਪਲੀਟ ਹੋ ਗਿਆ, ਬਸ ਪਲਕ ਰੁਬਲ ਨਹਾਉਂਦੀ।
ਸਫਾਈਆਂ ਸਫੂਈਆਂ ਐਨ ਸਾਰੀਆਂ ਕਰਕੇ ਅੱਜ ਆਪ, ਤੇ ਇਸ ਕਰਕੇ ਥੋੜੇ ਜਿਹੇ ਹੋ ਗਏ ਲੇਟ।
ਅਸੀਂ ਫਰਸ਼ਾਂ ਨਾ ਅੱਜ ਪੋਚੇ ਲਾ ਲਾ ਕੇ ਅੱਜ ਚਮਕਾਈਆਂ ਸੀ ਬੜੀਆਂ, ਕੱਲਾਂ ਕੁੰਝਿਆਂ ਚੋਂ ਕੂੜਾ ਕੱਢਿਆ।
ਹਾਂ।
ਕੰਮਾਂ ਵਾਲੀਆਂ ਕੰਮ ਨਹੀਂ ਕਰਦੀਆਂ।
ਨਹੀਂ, ਕੰਮ ਕਰਦੀਆਂ ਪਰ ਸਹੀ ਨਹੀਂ ਕਰਦੀਆਂ।
ਉਦਾਂ ਦਾ ਕੰਮ ਨਹੀਂ ਨਾ
ਥੋੜਾ ਜਿਹਾ ਕਾਹਲੀ ਕਰ ਜਾਂਦੀਆਂ ਆ। ਹਾਂ, ਚਲੋ।
ਚਲੋ, ਅੱਜ 10:45 ਵਿਹਲੇ ਹੋ ਗਏ ਸਾਰਾ 1 ਵਜੇ ਆਉਂਦੀ, 12:30।
ਹਾਂ, ਸਾਰਾ ਕੰਮ। ਹਾਂ। ਲਓ ਜੀ, ਇੱਧਰ, ਹਾਂਜੀ, ਚਲੋ ਕਰਦੇ ਆ ਜੀ ਨਾਸ਼ਤਾ ਮਾਰਨਿੰਗ ਦਾ, ਤੇ ਫਿਰ ਕਰਦੇ ਆ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ। ਦੇਖਦੇ ਆ ਅੱਜ ਕੁਝ ਕੀ ਹੁੰਦਾ ਜੀ, ਅੱਜ ਕੋਈ
ਕੀ ਬਣਾਉਂਦੇ,
ਕੀ ਬਣਾਉਂਦੇ ਆ ਤੇ ਕੀ ਕਰਦੇ ਆ ਘਰ 'ਚ। ਚਲੋ ਆ ਜਾਓ।
ਇੱਧਰ ਦੇਖੋ ਜੀ, ਟਾਈਮ ਹੋ ਗਿਆ ਆ 12:30। ਕੰਮ ਕੁਮ ਸਾਡਾ ਸਾਰਾ ਹੀ ਹੋ ਗਿਆ ਆ। ਅਸੀਂ ਦੇਖਣ ਲੱਗ ਪਏ ਆਪਣਾ ਬਲੌਗ, ਕਿਉਂਕਿ ਸਾਡਾ ਬਲੌਗ ਪੈਂਦਾ ਆ ਰੋਜ਼ 12 ਵਜੇ। ਮੰਮੀ ਦੇਖੋ ਇੱਧਰ ਉਬਾਸੀਆਂ ਮਾਰਦੇ ਪਏ ਆ। ਰੋਟੀ ਪਾਣੀ ਖਾ ਲਿਆ ਸਾਰਿਆਂ ਨੇ, ਕਿਚਨ ਨੀਟ ਐਂਡ ਕਲੀਨ ਕਰ ਲਈ ਆ ਤੇ ਇੱਧਰ ਆਪਣਾ ਬਲੌਗ ਦੇਖਦੇ ਸੀ ਤੇ ਇੱਧਰ ਹੋਰ ਕਿਸੇ ਦਾ ਬਲੌਗ ਆ ਗਿਆ ਆ। ਲਓ ਜੀ, ਅਸੀਂ ਕਿਚਨ ਵੀ ਇੱਧਰ ਕਰ ਲਈ ਆ ਨੀਟ ਐਂਡ ਕਲੀਨ ਤੇ ਹੁਣ ਅਸੀਂ ਪਾਇਆ ਹੀ ਕੋਠੇ ਤੇ ਕੱਪੜੇ ਸੁੱਕਣੇ। ਮੰਮੀ ਆਏ ਅਸੀਂ, ਨਾਲੇ ਤੁਹਾਨੂੰ ਦਿਖਾਲਦੇ ਆ ਜੀ ਬਾਹਰਲਾ ਮੌਸਮ ਕਿੱਦਾਂ ਦਾ ਆ। ਚੱਲਦੇ ਆ ਕੋਠੇ ਤੇ।
ਹਾਂਜੀ, ਆ ਗਏ ਜੀ, ਪਧਾਰੇ। ਦੇਖੋ ਜੀ, ਮੀਂਹ ਪੈ ਕੇ ਹਟਿਆ ਆ, ਮਾੜੀਆਂ ਮਾੜੀਆਂ ਕਣੀਆਂ ਲੱਗੀਆਂ ਸੀ। ਆਉਣੀ ਆ। ਇੱਧਰ ਫੁੱਲ ਨਿਕਲੇ ਆ ਤੇ ਦੋ ਫੁੱਲ ਇੱਧਰ ਨਿਕਲੇ ਆ ਜੀ। ਦੇਖੋ, ਅੱਜ ਸਾਡੀ ਗਲੀ ਵਿੱਚ ਹੋਈ ਹੋਈ ਆ ਪੱਟ ਪਟਾਈ। ਇੱਧਰ ਟੈਲਾਂ ਥੋੜੀਆਂ ਜਿਹੀਆਂ ਬਹਿ ਗਈਆਂ ਸੀ ਗਲੀ ਦੀਆਂ ਤੇ ਇੱਧਰ ਲੱਗੇ ਆ ਪਾਈਪ ਪਾਣ। ਇਹ ਸਾਡੇ ਗਵਾਂਢੀਆਂ ਦੇ। ਤੇ ਇੱਧਰ ਬੱਚੇ ਖੇਡ ਰਹੇ ਆ ਚਿੜੀ ਛਿੱਕਾ, ਉਹ ਚੱਲ ਗਏ ਪਰੇ ਨੂੰ। ਅੱਜ ਬੱਚਿਆਂ ਨੂੰ ਹੈਗੀ ਹੋਲੇ ਮਹੱਲੇ ਦੀ ਛੁੱਟੀ, ਕਿਉਂਕਿ ਸਾਡੀ ਪੱਲੂ ਨੂੰ ਨਹੀਂ ਅੱਜ ਛੁੱਟੀ ਹੈਗੀ, ਹਨਾ?
ਹਾਂ।
ਪਾਈਏ ਫੇਰ ਕੱਪੜੇ ਸੁੱਕਣੇ। ਦੇਖ ਸਕਦੇ ਆ ਜੀ ਮੌਸਮ, ਮੌਸਮ ਤਾਂ ਹੈਗਾ ਬਹੁਤ ਸੋਹਣਾ। ਜਿੱਦਾਂ ਕਿ ਤੁਹਾਨੂੰ ਕੱਲ ਵਾਲੇ ਬਲੌਗ 'ਚ ਦੱਸਿਆ ਸੀ, ਕੱਲ ਵਾਲੇ ਸੀ ਅਸੀਂ ਆਲੂ ਤੇ ਅਸੀਂ ਅੱਜ ਬਣਾਵਾਂਗੇ ਡੋਸਾ। ਠੀਕ ਆ, ਅੱਜ ਸਬਕਾ ਡੋਸਾ ਬਣੇਗਾ।
डोसा बनेगा आज, डोसा। ਪਰ ਆਪਾਂ ਤਾਂ ਖਾਣਾ ਨਹੀਂ, ਆਪਾਂ ਤਾਂ ਮੈਗੀ ਖਾਣੀ ਆ।
ਲੋ ਜੀ, ਇੱਧਰ ਵੀ ਮੈਂ ਸਵੇਰੇ ਬੂਟਿਆਂ ਨੂੰ ਸਾਰੇ ਪਾਣੀ ਪਾ ਗਈ ਆ।
ਖਾਏਂਗੇ ਨਹੀਂ, ਹਮ ਮੈਗੀ ਖਾਏਂਗੇ।
ਤੇ ਲਓ ਜੀ, ਲਓ ਜੀ, ਸਾਨੂੰ ਥੱਲੇ ਪੈ ਗਈ ਆਵਾਜ਼ ਤੇ ਇਹ ਆਏ ਆ ਬਿਆਰੂ ਸਮਾਨ ਲੈ ਕੇ।
ਖੰਡ ਖੰਡ
ਹਲੋ ਉੱਤਰ ਤਾਂ ਜਾਈਏ, ਪੌੜੀਆਂ ਰੋੜਦੇ ਆਈਏ।
ਆਹੀ ਕਰਾਇਆ ਵੱਡਾ MTR ਦਾ।
ਹਾਂ, MTR ਕੇ ਕਿਹੜਾ ਆ?
ਤੇ ਉਹ ਦੂਜਾ ਨਹੀਂ ਮਿਲਿਆ ਇਹ MTR।
MTR ਦਾ ਯਾਰ ਉਹ ਨਹੀਂ ਸੀ ਲਿਆਣਾ, ਭਾਵੇਂ ਦੂਜੇ ਟੌਪਸ ਦਾ ਲੈ ਆਂਦੇ।
ਆ ਵੀ MTR ਦਾ ਛੋਟਾ ਮਿਲ ਗਿਆ। ਉਹ ਹੈ ਹੀ ਨਹੀਂਗਾ, ਉਹ ਹੈ ਹੀ ਨਹੀਂਗਾ, ਉਹ ਖਤਮ।
ਲਓ ਜੀ, ਅੱਜ ਬਣਾਵਾਂਗੇ ਡੋਸਾ। ਪਹਿਲਾਂ ਤਾਂ ਸਾਡੇ ਇੱਕ ਬੈਟਰ ਪਿਆ ਸੀਗਾ ਡੋਸੇ ਦਾ, ਪਰ ਜਦੋਂ ਅਸੀਂ ਦੇਖਿਆ ਉਹਦੀ ਡੇਟ ਐਕਸਪਾਇਰ ਹੋ ਗਈ ਤੇ ਹੁਣ ਅਸੀਂ ਅੱਜ ਬਣਾਵਾਂਗੇ।
ਡੋਸਾ ਉਹ ਐਕਸਪਾਇਰ ਹੋ ਗਿਆ।
ਮੈਂ ਖਾਲੀ ਲਫਾਫਾ।
ਹਾਂ, ਉਹ ਇੱਥੇ ਕੱਢਿਆ ਥੋੜੇ ਜਿਹੇ ਖੰਡ ਖੁੰਡ ਸਾਰੀ।
ਲਓ ਜੀ, ਇਹ ਸਾਡੇ ਬਲੌਗਾਂ 'ਚ ਕਦੀ ਨਹੀਂ ਆਉਂਦੇ ਹੈਗੇ, ਅਸੀਂ ਕਿਹਾ ਇਹਨਾਂ ਨੂੰ ਵੀ ਬਲੌਗ 'ਚ ਲੈ ਲਈਏ।
ਉਹ ਦਰਅਸਲ ਮੈਂ ਫਿਰ ਇਦਾਂ ਵਾ ਨਾ, ਜਦੋਂ ਵਲੌਗ ਬਣਾਉਣਾ ਹੁੰਦਾ ਫਿਰ ਮੈਂ ਕਿੱਦਾਂ ਆਉਂਗਾ ਵਲੌਗ 'ਚ?
ਆਹੋ, ਚੱਲੇ ਹੁਣ ਤੁਸੀਂ?
ਹਾਂ ਚਲੋ, ਹੋਰ ਚੱਲਾਂ ਹੁਣ ਮੈਂ ਜਾ ਕੇ ਦੁਕਾਨ ਤਾਂ ਖੋਲਾਂ।
ਚਲੋ ਜੀ।
ਅੱਜ ਉਧਰ ਮੀਟਿੰਗ ਸੀ ਇੱਕ, ਉੱਥੇ ਚੱਲ ਗਏ, ਹੁਣ ਉਹ ਗਏ ਸਾਰੇ ਜਾਣੇ ਸੰਸਕਾਰ ਤੇ। ਮੈਂ ਕਿਹਾ ਮੈਂ ਨੀ ਜਾਣਾ ਹੈਗਾ ਵੀ ਤੁਸੀਂ ਜਾਓ।
ਅੱਛਾ ਚਲੋ ਠੀਕ ਆ, ਮੈਂ ਵੀ ਪਾਇਆ ਮੈਂ ਕੱਪੜੇ ਕੁੱਪੜੇ।
ਓਕੇ ਜੀ, ਮਿਲਦੇ ਆ ਕੇ।
ਓਕੇ
ਤਿਆਰ ਰਹੀ, ਗੱਡੀ 'ਚ ਜਾਣਾ ਲੈਣ ਕੁੜੀ ਨੂੰ, ਮੌਸਮ ਮੀਂਹ ਵਾਲਾ।
ਓਕੇ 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 ਓਕੇ। ਲਓ ਜੀ, 1:30 ਵੱਜ ਚੱਲਿਆ, ਵੱਜ ਗਿਆ ਆ। ਕੱਪੜੇ ਕੁੱਪੜੇ ਸੁੱਕਣੇ ਪਾ ਕੇ ਆ ਗਏ ਆ ਵਿਹਲੇ ਹੋ ਕੇ ਅਸੀਂ। ਤੇ ਇੱਧਰ ਮੈਂ ਬਣਾ ਲਵਾਂ ਸਾਂਬਰ। ਥੋੜਾ ਬਣਾਉਂਦੀ ਆ ਕਿਉਂਕਿ ਨਾ ਪਲਕ ਨੇ ਖਾਣਾ ਤੇ ਨਾ ਖਾਣਾ ਰੂਬਲ ਨੇ। ਬਣਾ ਕੇ ਰੱਖ ਲੈ, ਫੇਰ ਜਾਣਾ ਅਸੀਂ ਪਲਕ ਨੂੰ ਲੈਣ। ਤੇ ਇੱਧਰ ਪਾਣੀ ਰੱਖ ਦਿੱਤਾ ਆ ਮੈਂ ਗਰਮ, 2 ਗਲਾਸ ਪਾ ਕੇ, ਤੇ ਥੋੜਾ ਜਿਹਾ ਉਬਾਲਾ ਮਾਰੂਗਾ ਤੇ ਫਿਰ ਇਹਦੇ ਵਿੱਚ ਇਹ ਪਾਵਾਂਗੇ ਬੈਟਰ ਦਾ ਜਿਹੜਾ ਹੈਗਾ ਆ ਮਿਕਸ ਸਾਂਬਰ ਦਾ ਜਿਹੜਾ ਬੈਟਰ ਆ ਨਾ, ਇਹ ਪਾਵਾਂਗੇ ਡਰਾਈ ਵਾਲਾ ਤੇ ਫਿਰ ਬਣਾ ਕੇ ਤੁਹਾਨੂੰ ਦਿਖਾਲਦੇ ਆ।
ਹਾਂਜੀ।
ਆਹ ਦੇਖੋ ਜੀ, ਇੱਧਰ ਬਣਾ ਲਿਆ ਆ।
ਬਣ ਗਿਆ ਸਾਂਬਰ?
ਹਾਂ, ਸਾਂਬਰ।
ਅੱਛਾ, ਆ ਕੀ ਆ?
ਇਹ ਲੱਗੀਆਂ ਮੈਂ ਆਲੂਆਂ ਦਾ ਬਣਾਉਣ, ਵਿੱਚ ਲਾਉਂਦੇ ਨਹੀਂ ਹੁੰਦੇ ਡੋਸੇ ਦੇ।
ਓਕੇ ਓਕੇ, ਠੀਕ ਆ, ਠੀਕ ਆ।
ਲੱਗੀ ਆ। ਪਿਆਜ਼ ਕੱਟਣ ਲਈ ਆਲੂ ਛਿੱਲ ਲਏ ਆ।
ਠੀਕ ਆ।
ਹੋਰ ਕੀ, ਮੈਂ ਕਿਹਾ ਚੀਜ਼ਾਂ ਬਣਾ ਕੇ ਰੱਖ ਜਾਂਦੀ ਆ ਬਸ, ਫਿਰ ਆ ਕੇ ਪਿਆਜ਼ ਪੂਜ ਮੰਮੀ ਨੇ ਕੱਟ ਦੇਣਾ ਵਿੱਚ ਪਾਉਣ ਲਈ।
ਹਾਂ ਹਾਂ।
ਫਿਰ ਸਿਰਫ ਆ ਕੇ ਉਹੀ ਬਣਾਉਣਾ ਆ ਆਪਣੇ ਡੋਸਾ ਬਣਾਉਣਾ ਆ ਫਿਰ।
ਡੋਸਾ। ਹਨਾ?
ਹਾਂ।
ਠੀਕ ਆ, ਮੈਂ ਕਰ ਰਹੀ ਆ ਸਾਂਬਰ ਦੀ।
ਤੂੰ ਤਾਂ ਖਾਂਦੀ ਨੀ।
ਮੈਂ ਖਾਂਦੀ ਨਹੀਂ।
ਇੰਨਾ ਸਵਾਦ ਹੁੰਦਾ, ਤੂੰ ਕਾਹਤੋਂ ਨਹੀਂ ਖਾਂਦੀ?
ਯਾਰ ਪਤਾ ਨਹੀਂ, ਇੱਕ ਵਾਰੀ ਖਾ ਕੇ ਬਿਮਾਰ ਹੋ ਗਈ ਸੀ, ਉਸ ਤੋਂ ਬਾਅਦ ਮਨ ਹੀ ਨਹੀਂ ਕਰਦਾ।
ਮੈਂ ਆ ਪੱਲੂ ਉਦਾਂ ਹੀ ਨਹੀਂ ਖਾਂਦੀ ਹੈਗੀ, ਇਹਨੂੰ ਪਤਾ ਨਹੀਂ ਕੀ ਗੱਲ ਵਾ।
ਪੱਲੂ ਬਾਹਰ ਤਾਂ ਖਾ ਲੈਂਦੀ ਆ, ਘਰੇ ਨਹੀਂ ਖਾਂਦੀ।
ਹੈਂ?
ਬਾਹਰ ਤਾਂ ਖਾ ਲੈਂਦੀ ਡੋਸਾ।
ਇਹ ਕਿੱਥੇ ਖਾਂਦੀ ਹੈ, ਬਾਹਰ ਵੀ ਮਾੜਾ ਮੋਟਾ ਹੀ ਖਾਂਦੀ ਆ ਕਿਤੇ।
ਹਾਂ।
ਹਾਂ।
ਲੋ ਜੀ ਇੱਧਰ।
ਇਹਦੇ ਵਿੱਚ ਪਾਵਾਂਗੇ ਸੁੱਕੀ ਮਿਰਚ ਲਾਲ, ਸੁੱਕੀ ਲਾਲ ਮਿਰਚ। ਇੱਕ ਮਿੰਟ, ਇੱਕ ਮਿੰਟ, ਇੱਧਰ ਆ।
ਲਓ ਜੀ।
ਠੀਕ ਆ। ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ।
ਹੋਰ
ਯਾਰ ਰਾਤੀ ਜੀਰਾ ਮੰਗਵਾਇਆ ਸੀ, ਪਾ ਲਿਆ ਸੀ ਵਿੱਚ?
ਨਹੀਂ, ਮੈਂ ਨਹੀਂ ਪਾਇਆ ਮਾਸੀ ਜੀ।
ਜੀਰਾ ਵੀ।
ਲਓ ਜੀ।
ਪਹਿਲਾਂ ਪਾਵਾਂਗੇ
ਮਿਰਚਾਂ।
ਕਰਾਂਗੇ, ਫਿਰ ਇਹਦੇ ਵਿੱਚ ਪਾਵਾਂਗੇ
ਪਿਆਜ਼।
ਪਿਆਜ਼, ਥੋੜਾ ਜੀਰਾ ਇਹਦੇ ਵਿੱਚ।
ਹੂੰ।
ਓਏ, ਡੰਡੀ ਵੱਜ ਗਈ ਓਏ।
ਵਿੱਚ।
ਆਲੂ ਇੰਨੇ ਕੇ ਬਣਾਏ ਆ, ਬਹੁਤ ਆਲੂ।
ਆਹੋ, ਬਹੁਤ ਆ। ਤੁਸੀਂ ਦੋਨਾਂ ਨਹੀਂ ਖਾਣਾ ਹੈ, ਦਾਦੀ ਖਾ ਲੈਂਦੇ ਆ?
ਮੰਮੀ ਖਾ ਲੈਂਦੇ ਆ। ਹਾਂ, ਡੋਸਾ ਤਾਂ ਮੰਮੀ ਖਾ ਲੈਂਦੇ ਆ।
ਬਸ ਬਸ, ਠੀਕ ਆ ਫਿਰ।
ਮੈਂ ਆਲੂ ਰੱਖ ਲੈਣੇ ਆ ਦੋ ਪਏ ਆ।
ਠੀਕ ਆ।
ਪਹਿਲਾਂ ਤਾਂ ਇਹਦੇ ਵਿੱਚ ਪਾਵਾਂ ਗਰਮ ਮਸਾਲਾ, ਖਤਮ ਹੋਇਆ ਆ।
ਹੂੰ।
ਮੈਂ ਇਹਨੂੰ ਕਰੀਏ ਫਿਲ ਗਰਮ ਮਸਾਲਾ। ਗਰਮ ਮਸਾਲਾ ਵੀ ਖਤਮ ਹੋਇਆ ਹੈ, ਖਤਮ ਨਹੀਂ ਹੋਇਆ ਹੈਗਾ ਹੈ ਉਦਾਂ ਤਾਂ।
ਹੂੰ।
ਨਮਕ, ਰੱਖਦੇ ਆ। ਆਹ ਲਾਈ ਮਾੜਾ ਜਿਹਾ। ਤੇ ਹੁਣ ਲਾਲ ਮਿਰਚ, ਸਾਰਾ ਸਮਾਨ ਪਾ ਲੈਂਦੀ ਆ ਮੈਂ ਕਿਹਾ।
ਹਾਂ, ਲਓ ਜੀ, ਤੜਕਾ ਭੁੰਨਣ ਤੋਂ ਬਾਅਦ ਵਿੱਚ ਪਾਈ ਹਲਦੀ।
ਵਿੱਚ ਪਾਇਆ ਨਮਕ ਮਾੜੀ ਜਿਹੀ ਲਾਲ। ਗੈਸ ਕਰਤਾ ਹੈ ਘੱਟ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਲੂ। ਬਸ। ਲੰਗਰ ਤਾਂ ਹੁਣ ਵੀ ਰਸਤੇ 'ਚ ਬਥੇਰੇ ਲੱਗੇ ਆ।
ਹਾਂ, ਬਸ ਹੋ ਗਿਆ।
ਹੈਂ?
ਬਸ। ਅੱਛਾ।
ਓਏ, ਬਾਹਰ ਨਾ ਭੁੜਕ ਭਰਾਵਾ, ਸਾਰੇ ਸਫਾਈਆਂ ਕੀਤੀਆਂ ਆ ਅਸੀਂ ਚੰਗੀ ਤਰ੍ਹਾਂ।
ਆਹੋ। ਚਲੋ ਇਹਨੂੰ ਮਿਕਸ ਕਰ ਲਓ ਨਾ ਚੰਗੀ ਤਰ੍ਹਾਂ।
ਹਾਂ, ਇਹ ਹੋ ਗਿਆ ਤਿਆਰ ਬਸ।
ਠੀਕ ਆ, ਇੱਧਰ ਸਾਂਬਰ ਵੀ ਬਣ ਗਿਆ, ਆਲੂ ਵੀ ਹੋ ਗਏ ਆ।
ਮਿਕਸ ਕਰ ਲੈਣਾ ਹੁਣ, ਸਾਂਬਰ ਵੀ ਬਣ ਗਿਆ, ਇਹ ਵੀ ਹੋ ਗਿਆ। ਬਸ ਹੁਣ ਬਸ ਪਿਆਜ਼ ਤੇ ਟਮਾਟਰ ਕੱਟ ਲੈਣੇ ਆ ਤੇ ਥੋੜੇ ਜਿਹੇ ਮਟਰਾਂ ਨੂੰ ਨਾ ਉਬਾਲ ਕੇ ਰੱਖਣਾ ਆ।
ਹੁਣ ਡੋਸਾ ਰਹਿ ਗਿਆ ਹੁਣ। ਹਾਂ।
ਉਹਨੂੰ ਏਦਾਂ ਕਰਦੇ ਮਾਈਕਰੋ 'ਚ ਕਰ ਲੈਂਦੇ ਆ ਮਾੜੇ ਜਿਹੇ।
ਠੀਕ ਆ। ਠੀਕ ਹੈ।
ਸਟੀਮ 'ਚ ਕਰਕੇ ਸੌਫਟ ਹੋ ਜੂਗੇ, ਉਹਨੂੰ ਵਿੱਚ ਪਾਵਾਂਗੇ ਨਾ।
ਹਾਂ, ਠੀਕ ਹੈ, ਓਕੇ। ਠੀਕ।
ਫਾਟਕ ਹੈਗਾ ਖਰਾਬ, ਫਾਟਕ ਬੰਦ ਆ ਤੇ ਗੱਡੀ ਫਾਟਕ ਦੇ ਪਰਲੇ ਪਾਸੇ ਖੜੀ ਕਰਕੇ ਤੇ ਆਪਾਂ ਜਾ ਰਹੇ ਆ ਜੀ ਪਲਕ ਨੂੰ ਲੈਣ। ਮਨਪ੍ਰੀਤ ਪਹਿਲਾਂ ਚੱਲ ਗਈ ਅੱਗੇ ਤੇ ਉਹ ਬਹੁਤ ਦੂਰ ਆ ਰਹੇ ਆ, ਚਲੋ ਲਾਗੇ ਜਾ ਕੇ ਦਿਖਾਉਂਦੇ ਆ। ਉਹ ਤੁਰੇ ਆ ਰਹੇ ਆ ਜੀ ਘੱਟੋ ਘੱਟ 1 ਕਿਲੋਮੀਟਰ। ਹਾਂਜੀ, ਮੈਂ ਕਿਹਾ ਘੱਟੋ ਘੱਟ 1 ਕਿਲੋਮੀਟਰ, 1 ਕਿਲੋਮੀਟਰ ਤੋਂ ਨਾਲ ਬੈਗ ਫੜਾ ਦੇ, ਬੈਗ ਫੜਾ ਦੇ।
ਸਾਰੇ ਚੱਲ ਗਏ ਬੱਚੇ ਬੋਲਦੇ।
ਹਾਂਜੀ, ਉਹ ਪੁੱਤ ਪਤਾ ਕੀ ਚੱਕਰ ਆ, ਉਹ ਫਾਟਕ ਤਾਂ ਹਜੇ ਵੀ ਉਹ ਹੈਗਾ ਖੁੱਲਾ ਤਾਂ ਹੈਗਾ ਆ, ਇੱਕ ਇੱਕ ਪਾਸੇ ਕਰਕੇ ਗੱਡੀ ਕੱਢਦੇ ਪਏ ਆ, ਕੰਮ ਚੱਲਦਾ ਪਿਆ ਆ।
ਪਤਾ ਕੀ, ਪੂਰਾ ਸਕੂਲ ਖਾਲੀ ਹੋ ਗਿਆ।
ਉਹ ਦੇਖ ਦਿਖਾਨੇ ਅੱਗੇ ਚੱਲ ਕੇ ਦੇਖਿਓ।
ਪਤਾ ਕੀ ਹੋਇਆ, ਕੱਲੀ ਖੜੀ ਸੀ, ਕੰਮ ਚੱਲਦਾ,
ਫਾਟਕ ਤੇ ਚੱਲਦਾ ਪਿਆ ਕੰਮ ਤੇ ਬਹੁਤ ਹੌਲੀ ਹੌਲੀ ਕਰਕੇ ਸਿੰਗਲ ਸਿੰਗਲ ਕਰਕੇ ਗੱਡੀ ਕੱਢਦੇ ਸੀਗੇ, ਉਹਦੇ ਕਰਕੇ ਲੱਗਦਾ ਸੀ ਬਹੁਤ ਜ਼ਿਆਦਾ ਟਾਈਮ।
ਮੇਰੇ ਤੋਂ ਤਾਂ ਬੈਗ ਵੀ ਨਹੀਂ ਚੱਕਿਆ ਜਾਂਦਾ ਸੀਗਾ, ਭਾਰਾ ਆ ਬੈਗ।
ਹਾਂ ਚਲੋ ਮਿਲਦੇ ਘਰ ਪਹੁੰਚ ਕੇ ਮਿਲਦੇ ਹੁਣ। ਦੇਖੋ ਕੰਮ ਚੱਲਦਾ ਪਿਆ। ਹੋ ਗਿਆ 3:30 ਤੇ ਆਪਾਂ ਆ ਗਏ ਘਰੇ ਤੇ ਆਏ ਨੂੰ ਤਾਂ ਕਾਫੀ ਟਾਈਮ ਹੋ ਗਿਆ। ਲਓ ਜੀ ਦੇਖੋ ਇੱਧਰ ਮੈਗੀ ਵੀ ਲੱਗੀ ਆ ਖਾਣ, ਡੋਸਾ ਬਣ ਰਿਹਾ ਅੱਜ ਤੇ ਡੋਸਾ ਕਹਿੰਦੀ ਮੈਂ ਖਾਣਾ ਨਹੀਂ ਹੈਗਾ, ਮੈਗੀ ਖਾਣੀ ਆ।
ਮਰਜ਼ੀ ਆ ਇਹਨਾਂ ਦੀ, ਨਹੀਂ ਖਾਣਾ ਤਾਂ ਵੀ।
ਹਾਂ ਲਓ ਦੇਖੋ ਜੀ ਕਿੱਡਾ ਵਧੀਆ ਡੋਸਾ, ਫਸਟ ਕਲਾਸ ਡੋਸਾ ਆਪਾਂ ਤਾਂ ਖਾਵਾਂਗੇ, ਸਾਨੂੰ ਦਿਓ ਪਾ ਕੇ ਅਸੀਂ ਤਾਂ ਖਾਈਏ। ਲਓ ਜੀ ਚਲੋ ਦਿਖਾਉਂਦੇ ਆ ਤੁਹਾਨੂੰ ਜਦੋਂ ਬਣ ਕੇ ਤਿਆਰ ਹੋ ਕੇ ਥਾਲੀ ਬਾਹਰ ਆਂਦੀ। ਲਓ ਜੀ ਇੱਧਰ ਬਣ ਬਣ ਤਿਆਰ ਹੋ ਰਹੇ ਆ ਤੇ ਅਸੀਂ ਦਿਖਾ ਰਹੇ ਆ ਜੀ। ਲਓ ਜੀ ਅਸੀਂ ਤੇ ਲੱਗੇ ਖਾਣ, ਕਿਉਂਕਿ ਮੈਂ ਜਾਣਾ ਫਿਰ ਕੰਮ ਤੇ ਆਪਣੇ, ਫਿਰ ਤੁਸੀਂ ਬਹਿ ਕੇ ਆਪਣਾ ਆਰਾਮ ਨਾਲ ਖਾਈਓ। ਹੈਂ ਹਾਂਜੀ ਬਾਬਾ ਜੀ ਤੁਸੀਂ ਓਕੇ ਓਕੇ ਠੀਕ ਠੀਕ।
ਕੋਈ ਨਹੀਂ ਖਾਣਾ।
ਖਾ ਕੇ ਹੋ ਗਏ ਵਿਹਲੇ, ਹੁਣ ਆ ਗਈ ਸਾਡੀ ਮਾਤਾ ਦੀ ਵਾਰੀ। ਮਾਤਾ ਤੋਂ ਬਾਅਦ ਫਿਰ ਮਨਪ੍ਰੀਤ ਕੌਰ ਬਣਾਏਗੀ ਆਪਣੇ ਲਈ।
ਹਾਂ, ਲਓ ਜੀ, ਇੱਧਰ ਬਣ ਬਣ ਰੈਡੀ ਹੋਈ ਜਾਂਦੇ ਆ ਤੇ ਮੈਂ ਹੁਣ ਚੱਲਾਂ ਦੁਕਾਨ ਤੇ, ਠੀਕ ਆ ਜੀ, ਤੇ ਮੈਂ ਆਪਣੇ ਕੰਮ ਕਰਾਂ ਜਾ ਕੇ। ਠੀਕ ਆ ਜੀ, ਓਕੇ ਜੀ। ਟਾਈਮ ਹੋ ਗਿਆ 5:15 ਤੇ ਆਪਾਂ ਅਸੀਂ ਚਾਹ ਪੀਣ ਘਰੇ ਅੱਜ। ਆ ਦੇਖੋ ਇੱਧਰ।
ਅਰੇ ਪੱਲੂ, ਮੇਰਾ ਪੱਲੂ ਛੋੜ ਦੇ।
ਅਰੇ
ਕਿੱਦਾਂ ਲੱਗੀਆਂ ਆ।
ਪੱਲੂ ਫੜਨਾ ਚਾਹੀਦਾ, ਪੱਲੂ ਫੜਦਾ ਨਹੀਂ ਹੈਗਾ, ਨਿਆਣੇ ਐਵੇਂ ਧੋਈ ਜਾਂਦੇ ਆ।
ਹਾਂ।
ਪੱਲੂ, ਮੇਰਾ ਪੱਲੂ।
ਮੈਂ ਤਾਂ ਛਡਾਉਂਦਾ ਸੀਗਾ। ਲਓ ਜੀ, ਇੱਧਰ ਬਣਾਉਣ ਲੱਗਾ ਮੈਂ ਭੁਜੀਆ। ਮੈਂ ਕਿਹਾ ਵੀ ਮੈਨੂੰ ਨਾ ਟਮਾਟਰ ਤੇ ਪਿਆਜ਼ ਕੱਟ ਕੇ ਦਿਓ ਤੇ ਮੈਂ ਬਣਾਉਣਾ।
Sorry, sorry, sorry.
ਯਾਰ, ਬਹੁਤ ਜ਼ੋਰ ਦੀ ਚਪੇੜ ਮਾਰੀ ਮੇਰੇ ਪਿੱਠ 'ਚ ਇਹਨੇ।
ਜਾਣ ਕੇ ਨਹੀਂ ਮਾਰੀ ਮੈਂ।
ਮੈਂ ਲੈ ਦੋ।
ਇਹ ਮੈਂ ਵੀ ਖਾਣਾ ਭੁਜੀਆ ਥੋੜਾ ਜਿਹਾ।
ਲੈ ਲਈ।
ਆ ਦੇ ਇੱਧਰ ਆ ਦੇਖੋ ਜੀ।
ਹਾਂ ਹਾਂ, ਕੱਟ ਦੇ। ਚਾਹ ਗਈ ਬਣ।
ਪਿਆਰੀ ਮੈਗੀ ਬਣੀ।
ਆ ਦੇਖੋ, ਇਹ ਪਿਆਜ਼ ਕਿੱਦਾਂ ਕੱਟਣਾ ਮੈਨੂੰ ਦੱਸ ਰਹੀ ਆ ਜੀ। ਮੈਂ ਪਰ ਹੋਰ ਤਰੀਕੇ ਨਾਲ ਕੱਟਦਾ ਹੁੰਦਾ, ਅੱਜ ਮੈਂ ਇਹਨੂੰ ਕਿਹਾ ਸੀ ਕੱਟ ਕੇ ਰੱਖੀ।
ਆਹ ਆ ਕੀ ਆ?
ਇਹ ਵੀ ਤਰੀਕਾ ਆ।
ਮੈਂ ਛੁਰੀ ਮਾਰਨੀ ਤੇਰੇ, ਪਰਾਂ ਚੱਲ ਜਾ।
ਪੱਲੂ, ਪੱਲੂ ਛੱਡ ਦੇ ਮੰਮਾ ਦਾ।
ਯਾਰ, ਕੀ ਨਿਆਣੇ ਤੁਹਾਡੇ ਆ।
ਚਲੋ। ਭੁਜੀਆ ਬਣਾ ਕੇ ਫਿਰ ਤੁਹਾਨੂੰ ਮਿਲਦਾ ਜੀ ਹੁਣ ਮੈਂ। ਠੀਕ ਆ ਜੀ, ਓਕੇ ਜੀ। ਜੀ ਦੇਖੋ ਪਿਆਜ਼ ਕਿੱਦਾਂ ਕੱਟਦਾ, ਇਦਾਂ ਪਹਿਲਾਂ ਮਾਰ ਲੈਣੇ ਆ।
ਆ ਨਹੀਂ ਕੱਟਣੀ ਡੁੰਡੀ?
ਡੁੰਡੀ ਨਹੀਂ ਕੱਟਣੀ, ਹਾਂਜੀ। ਉਸ ਤੋਂ ਬਾਅਦ ਆਹ ਦੇਖੋ ਜੀ, ਤੇ ਇਦਾਂ ਬਰੀਕ ਬਰੀਕ।
ਉਸ ਤੋਂ ਬਾਅਦ ਆ ਦੇਖੋ। ਦੇਖੋ, ਸਹੀ ਨਹੀਂ ਹੈਗਾ ਜੀ?
ਬਹੁਤ ਵਧੀਆ, ਫਸਟ ਕਲਾਸ।
ਤਰੀਕਾ ਸਹੀ ਨਹੀਂ ਜੀ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ ਜੀ ਤਰੀਕਾ। ਉਹ ਹਟ ਜਾ ਤੂੰ, ਕਿੱਥੋਂ ਪਿੱਛੋਂ ਦੀ ਚੁੰਡੀਆਂ ਵੱਢੀ ਜਾਨੀ ਆ ਕੇ।
ਚੁੰਡੀ ਨੂੰ ਬੁਲਾਇਆ ਸੀਗਾ ਪਾਪਾ।
ਟਮਾਟਰ ਵੀ ਇੱਦਾਂ ਕੱਟਣਾ ਆ ਜੀ।
ਹਾਂ, ਚਲੋ ਠੀਕ ਆ, ਲੈ ਮੈਂ ਬਣਾਵਾਂ ਹੁਣ ਭੁਜੀਆ ਪਹਿਲਾਂ, ਕਿਉਂਕਿ ਭੁਜੀਆ ਬਣਾਉਣਾ ਮੇਰਾ ਕੰਮ ਆ, ਚਟਣੀ ਮੇਰਾ ਕੰਮ ਆ।
ਭੁਜੀਆ।
ਪਾਪੜੀਆਂ ਵਾਲਾ ਵੀ ਪਾਉਣਾ ਵਿੱਚ ਤੇ ਨਾਲ ਪਾਉਣਾ ਆਪਾਂ ਆਲੂ।
ਆਲੂ ਪਾਣੇ ਆ?
ਕੱਲੇ ਆਲੂ ਭੁਜੀਆ? ਨਹੀਂ ਨਹੀਂ, ਆਲੂ ਭੁਜੀਆ।
ਆਲੂ ਨਹੀਂ, ਆਲੂ ਨਾ ਪਾਈਓ।
ਉਬਲੇ ਆਲੂ ਹੈਗਾ ਤਾਂ ਪਾ ਦੇ ਇੱਕ।
ਦੋ ਪਏ, ਰਹਿਣ ਦੋ ਯਾਰ।
ਚੱਲ ਰਹਿਣ ਦਿੰਦੇ ਆ।
ਫਿਰ ਕਾਜਾ ਮਾਜਾ ਨਾ ਕਰੋ।
ਤੇ ਰਹਿਣ ਦੇ ਫਿਰ, ਰਹਿਣ ਦੇ।
ਚਾਹ ਦੇ ਨਾਲ ਸਿੰਪਲ ਏਦਾਂ ਹੀ ਬਣਾਓ।
ਲੈ ਮੈਂ ਚਟਣੀ ਬਣਾਉਣਾ ਉਨੀ ਦੇਰ ਦੀ।
ਜ਼ਿਆਦਾ ਨਾ ਪਾਈਓ।
ਨਹੀਂ, ਚਟਣੀ ਥੋੜੀ ਪਾਉਂਗਾ। ਇੱਧਰ ਪਿਆਜ਼ ਟਮਾਟਰ ਕੱਟ ਕੇ, ਆਲੂ ਕੱਟ ਕੇ ਤੇ ਨਮਕੀਨ ਭੁਜੀਆ ਪਾ ਲਿਆ, ਨਾਲ ਪਾਣੀ ਇੱਕ ਹਰੀ ਮਿਰਚ। ਤੇ ਆਹ ਬਣਾਈ ਜੀ ਆਪਾਂ ਚਟਣੀ, ਟਮਾਟੋ ਸੌਸ ਤੇ ਇਮਲੀ ਵਾਲੀ ਸੌਸ ਇੱਕ ਹੁੰਦੀ ਹੈ ਜੀ, ਉਹ ਦੋਨੋਂ ਮਿਕਸ ਕਰਕੇ ਥੋੜਾ ਜਿਹਾ ਪਾਣੀ ਪਾ ਕੇ ਤੇ ਪਤਲੀ ਕਰ ਲਈ। ਮਿਰਚ ਕੱਟ ਕੇ ਤੇ ਫਿਰ ਬਣਾਉਂਦੇ ਆ ਹੁਣ। ਅੰਦਰ ਦੇਖੋ ਕਿੱਦਾਂ ਰੌਲਾ ਪਾਇਆ ਇਹਨਾਂ ਨੇ, ਕਿੱਦਾਂ ਹਾ ਹਾ ਹਾ। ਕੀ ਹੋਣ ਡਿਆ ਇਹ? ਕੀ ਹੋਣ ਡਿਆ ਇਹ?
ਦੀ ਥੱਪੜ ਪੈ ਗਿਆ।
ਮੈਂ ਕਿਹਾ ਪਤਾ ਨਹੀਂ ਕਾਹਦਾ ਰੌਲਾ ਪੈਣ ਡਿਆ ਇੰਨਾ, ਚੀਕਾਂ ਮਾਰਦੀਆਂ ਕਿੱਦਾਂ ਓਏ। ਨਮਕੀਨ ਹੋ ਗਿਆ ਸਾਡਾ ਤਿਆਰ, ਚਾਹ ਵੀ ਬਣ ਕੇ ਆ ਗਈ।
ਅਸੀਂ ਡਰ ਗਏ, ਸਾਡੀ ਘਰ ਦਾਦੀ ਨਹੀਂ ਆਈ, ਅਸੀਂ ਤਾਂ ਆਉਣ ਲੱਗੇ ਸੀ ਪਿੱਛੇ।
ਆ ਜਾ, ਆਏ ਆ ਜਾਂਦੇ।
ਦਾਦੀ ਨੂੰ ਭੇਜਿਆ ਸੀ ਕਿਤੇ ਕੰਮ ਤੇ ਦਾਦੀ ਲਾ ਕੇ ਆਈ 1 ਘੰਟਾ।
ਮੈਂ ਡੀਕ ਡੀਕ ਕੇ, ਡੀਕ ਡੀਕ ਕੇ ਚਾਹ ਹੁਣ ਬਣਾਈ ਮੈਂ।
ਦਾਦੀ ਬਣਾਈ ਨੀ?
ਇਹ ਕੌਲੀ ਲੈ ਕੇ ਦਾਦੀ ਨੂੰ ਭੁਜੀਆ ਖਵਾਈਏ।
ਲਿਆਓ।
ਦਾਦੀ ਚਾਹ ਦਾ ਬਣਾ।
ਲਓ ਜੀ, ਖਾ ਪੀ ਕੇ ਚਾਹ ਤੇ ਫਿਰ ਚੱਲਦੇ ਆ ਦੁਕਾਨ ਤੇ। ਹੁਣ ਭੁਜੀਆ ਬਣਿਆ ਬੜਾ ਸਵਾਦ। ਪਹਿਲਾਂ ਦੇਖੋ ਪਲਕ ਵੀ ਕਹਿੰਦੀ ਖਾਣਾ ਨਹੀਂ, ਤੇ ਹੁਣ ਦੋ ਦੋ ਚਮਚ ਖਾ ਹਟੀ ਹੈ ਵਿੱਚੋਂ। ਹਾਂ, ਲੈ ਲਾ, ਇੱਕ ਚਮਚਾ ਹੋਰ ਲੈ ਲਾ। ਓਏ ਆ ਗਈ। ਏ ਛੱਡ, ਤੂੰ ਸਾਰਾ ਖਾ ਲਈ। ਆ ਦੇਖੋ ਜੀ, ਕਹਿੰਦੀ ਇੱਕ ਚਮਚਾ।
ਕਹਿੰਦੀ ਇੱਕ ਚਮਚਾ ਲੈ ਲਓ।
ਸਾਰਾ ਹੀ ਚੱਕ ਕੇ ਲੈ ਚਲੀ। ਆ ਕਿਤੋਂ ਚੱਕ ਕੇ ਲੈ ਆਈ ਆ?
ਐਡੇ ਚਮਚੇ ਨਾਲ ਨਹੀਂ ਖਾਈਦਾ।
ਇਹ ਵੱਡੇ ਚਮਚੇ ਨਾਲ ਨਹੀਂ ਖਾਈਦਾ, ਫੋੜੇ ਨੇ। ਵੱਡੇ ਚਮਚੇ ਨਾਲ ਨਹੀਂ ਖਾਈਦਾ ਹੁੰਦਾ।
ਪਤਾ ਕਦੀ ਭੁੱਖ ਨਹੀਂ ਮਿਟਦੀ।
ਆ ਭੁੱਖ ਨਹੀਂ ਮਿਟਦੀ, ਵੱਡੇ ਚਮਚੇ ਨਾਲ ਨਹੀਂ ਖਾਈਦਾ ਹੁੰਦਾ।
ਕਹਿੰਦੀ ਮੈਂ ਬੋਲ।
9 ਵੱਜ ਗਏ ਆ ਤੇ ਘਰੇ ਆਏ ਆ ਤੇ ਬਲੌਗ ਬਲੂਗ ਬਣਾਉਣ ਦਾ ਕਿਸੇ ਨੂੰ ਯਾਦ ਹੀ ਨਹੀਂ ਰਿਹਾ ਹੈਗਾ। ਤੇ ਚਲੋ ਹੁਣ ਹੋ ਗਏ ਬਹੁਤ ਲੇਟ ਤੇ ਕਰਦੇ ਆ ਬਲੌਗ ਦਾ ਇੱਥੇ ਅਸੀਂ ਐਂਡ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਅੱਗੇ ਬੋਲੋ, ਆਜੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਨਹੀਂ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੱਸਿਓ ਤੁਹਾਨੂੰ
ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਦੱਬ ਕੇ
ਮੈਨੂੰ ਥੋੜਾ ਜਿਹਾ ਕੰਮ ਹੈ, ਇਸ ਕਰਕੇ ਮੈਂ ਕਿਹਾ ਇੱਥੇ ਐਂਡ ਕਰ ਦਿਓ, ਫਿਰ ਮੈਂ ਬਲੌਗ ਰੈਡੀ ਕਰ ਲੂੰਗਾ ਨਾ।
ਰੋਟੀ ਰੂਟੀ ਖਾਣੀ ਆ।
ਹਾਂ, ਬਲੌਗ ਰੈਡੀ ਕਰ ਲੂੰਗਾ ਨਾ। ਚਲੋ।
ਹਾਂ, ਚਲੋ ਮਿਲਦੇ
ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.